ਕੀ ਤੁਹਾਨੂੰ ਵੀ ਸੂਜੀ ਦਾ ਹਲਵਾ ਖਾਣਾ ਪਸੰਦ ਆ ਪਰ ਬਣਾਉਣਾ ਨਹੀਂ ਆਉਂਦਾ ਸਹੀ ਤਰੀਕੇ ਨਾਲ? ਤਾਂ ਚਲੋ ਅੱਜ ਆਪਾਂ ਬਣਾਉਣਾ ਸਿੱਖਦੇ ਹਾਂ। ਤੇ ਉਹਦੇ ਲਈ ਆਪਾਂ ਹੁਣ ਕੜਾਹੀ ਨੂੰ ਗੈਸ ਤੇ ਰੱਖ ਲਿਆ ਏ ਤੇ ਕੜਾਹੀ ਵਿੱਚ ਹੁਣ ਆਪਾਂ 1 ਕੱਪ ਦੇਸੀ ਘਿਓ ਦਾ ਪਾਵਾਂਗੇ। ਇੱਕ ਕੱਪ ਤੋਂ ਇਹ ਹਲਕਾ ਜਿਹਾ ਘੱਟ ਆ ਤੇ ਤੁਸੀਂ ਇਹਨੂੰ ਆਪਾਂ ਰਿਫਾਈਨਡ ਆਇਲ 'ਚ ਵੀ ਬਣਾ ਸਕਦੇ ਹੋ। ਤੇ ਹੁਣ ਜਿੱਦਾਂ ਹੀ ਘਿਓ ਗਰਮ ਹੋ ਗਿਆ ਤੇ ਆਪਾਂ ਇਹਦੇ 'ਚ ਡਰਾਈ ਫਰੂਟਸ ਪਾ ਦੇਣੇ ਆ। ਤੇ ਇਹਦੇ ਵਿੱਚ ਮੈਂ ਪਾਏ ਨੇ ਕਾਜੂ ਤੇ ਬਦਾਮ। ਤੇ ਹੁਣ ਆਪਾਂ ਕਾਜੂ ਬਦਾਮ ਨੂੰ ਆਪਾਂ ਹਲਕਾ ਜਿਹਾ ਭੁੰਨ ਲੈਣਾ, ਜ਼ਿਆਦਾ ਨਹੀਂ ਭੁੰਨਣਾ, ਨਹੀਂ ਤਾਂ ਕਾਜੂ ਬਦਾਮ ਕਾਲੇ ਹੋ ਜਾਣਗੇ, ਘਿਓ 'ਚ ਸੜ ਜਾਂਦੇ ਨੇ। ਤੇ ਹੁਣ ਆਪਾਂ ਇਹਨਾਂ ਨੂੰ ਕੌਲੀ 'ਚ ਕੱਢ ਲਵਾਂਗੇ। ਹੁਣ ਗਰਮ ਗਰਮ ਘਿਓ ਦੇ ਵਿੱਚ ਆਪਾਂ 1 ਕੱਪ ਸੂਜੀ ਦਾ ਪਾ ਦੇਣਾ ਹੈ ਤੇ ਉਸੇ ਕੱਪ ਦਾ ਹੀ ਆਪਾਂ ਸਾਰਾ ਹਿਸਾਬ ਕਿਤਾਬ ਰੱਖਣਾ ਹੈ। ਇੱਕ ਕੱਪ ਨਾਲ ਹੀ ਸਾਰਾ ਕੁਛ ਆਪਾਂ ਮਿਣ ਕੇ ਪਾਉਣਾ ਹੈ। ਤੇ 1 ਕੱਪ ਸੂਜੀ ਦਾ ਪਾਉਣ ਤੋਂ ਬਾਅਦ ਹੁਣ ਆਪਾਂ ਮੀਡੀਅਮ ਗੈਸ 'ਤੇ, ਜਾਂ ਗੈਸ ਨੂੰ ਮੀਡੀਅਮ ਰੱਖ ਲਓ ਤੇ ਜਾਂ ਬਿਲਕੁਲ ਘੱਟ ਕਰ ਲਓ, ਤੇ ਬਸ ਇੱਦਾਂ ਹੀ ਭੁੰਨਣਾ, ਗੈਸ ਨੂੰ ਤੇਜ਼ ਨਹੀਂ ਕਰਨਾ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਮੈਂ ਜਿਹੜਾ ਆਪਣੇ ਆਮ ਘਰ 'ਚ ਨੋਰਮਲ ਚਮਚੇ ਹੁੰਦੇ, ਉਹ ਇੱਕ ਚਮਚਾ ਮੈਂ ਆਟੇ ਦਾ ਪਾਇਆ। ਤੇ ਅਗਰ ਤੁਸੀਂ ਇਸ ਤਰੀਕੇ ਨਾਲ ਬਣਾਓਗੇ ਤਾਂ ਬਹੁਤ ਜ਼ਿਆਦਾ ਵਧੀਆ ਸੂਜੀ ਦਾ ਹਲਵਾ ਬਣ ਕੇ ਤਿਆਰ ਹੁੰਦਾ। ਤੇ ਹੁਣ ਆਪਾਂ ਇਹਨੂੰ ਮੀਡੀਅਮ ਫਲੇਮ 'ਤੇ ਹੀ ਆਪਾਂ ਇਹਨੂੰ ਭੁੰਨਦੇ ਰਵਾਂਗੇ। ਗੈਸ ਨੂੰ ਤੁਸੀਂ ਮੀਡੀਅਮ ਰੱਖਣਾ ਤੇ ਸਲੋ ਰੱਖਣਾ, ਹਾਈ ਨਹੀਂ ਕਰਨਾ ਗਾ। ਤੇ ਹੁਣ ਆਪਾਂ ਦੂਜੇ ਪਾਸੇ ਆਪਾਂ ਉਹੀ 3 ਕੱਪ ਪਾਣੀ ਦੇ ਧਰਤੇ ਆ ਗਰਮ, ਤੇ ਇਹਦੇ ਵਿੱਚ 2 ਪਾਤੀਆਂ ਮੈਂ ਇਲਾਇਚੀਆਂ ਤੇ 1 ਕੱਪ ਪਾਤਾ ਖੰਡ ਦਾ। ਜੇਕਰ ਤੁਹਾਡੇ ਕੋਲ ਇਲਾਇਚੀਆਂ ਵਾਲਾ ਪਾਊਡਰ ਹੈਗਾ ਤਾਂ ਤੁਸੀਂ ਇਲਾਇਚੀਆਂ ਵਾਲਾ ਪਾਊਡਰ ਵੀ ਪਾ ਸਕਦੇ ਹੋ, ਤੇ ਮੇਰੇ ਕੋਲ ਪਾਊਡਰ ਹੈ ਨਹੀਂ ਸੀ ਤਾਂ ਮੈਂ 2 ਇਲਾਇਚੀਆਂ ਪਾਤੀਆਂ ਇਹਦੇ 'ਚ। ਤੇ ਉਧਰ ਆਪਣਾ ਪਾਣੀ ਗਰਮ ਹੋ ਰਿਹਾ ਹੈ ਤੇ ਦੂਜੇ ਪਾਸੇ ਆਪਣਾ ਹੁਣ ਸੂਜੀ ਭੁੰਨ ਰਹੇ ਹਾਂ ਆਪਾਂ। ਤੇ ਸੂਜੀ ਨੇ ਹੁਣ ਹੌਲੀ ਹੌਲੀ ਦੇਖੋ ਘਿਓ ਛੱਡਣਾ ਸ਼ੁਰੂ ਕਰਤਾ ਤੇ ਇਹ ਸਾਰਾ ਘਿਓ ਉੱਪਰ ਆ ਜਾਣਾ। ਤੇ ਦੂਜੇ ਪਾਸੇ ਆਪਣਾ ਖੰਡ ਵਾਲਾ ਪਾਣੀ ਵੀ ਉਬਲ ਕੇ ਤਿਆਰ ਹੋ ਗਿਆ। ਤੇ ਜਿੱਦਾਂ ਹੀ ਪਾਣੀ ਨੂੰ ਉਬਾਲੇ ਚੜ੍ਹ ਗਏ ਤਾਂ ਤੁਸੀਂ ਪਾਣੀ ਬੰਦ ਕਰ ਦੇਣਾ। ਤੇ ਇੱਧਰ ਸੂਜੀ ਨੇ ਵੀ ਸਾਰਾ ਘਿਓ ਛੱਡ ਦਿੱਤਾ ਏ ਤੇ ਸਾਰਾ ਘਿਓ ਪਾਣੀ ਵਾਂਗੂ ਉੱਪਰ ਆ ਗਿਆ ਏ। ਤੇ ਸੂਜੀ ਵੀ ਹੁਣ ਆਪਾਂ ਚੈੱਕ ਕਰ ਲੈਂਦੇ ਹਾਂ ਕਿ ਭੁੰਨ ਕੇ ਤਿਆਰ ਹੋ ਗਈ ਜਾਂ ਨਹੀਂ। ਹੁਣ ਸੂਜੀ ਵੀ ਆਪਣੀ ਭੁੱਜ ਕੇ ਤਿਆਰ ਆ ਤੇ ਸਾਰਾ ਘਿਓ ਉੱਪਰ ਆ ਗਿਆ। ਤੇ ਹੁਣ ਆਪਾਂ ਜੋ ਆਪਾਂ ਚੀਨੀ ਵਾਲਾ ਪਾਣੀ ਤਿਆਰ ਕੀਤਾ ਸੀ, ਤੇ ਹੁਣ ਆਪਾਂ ਇਹਦੇ 'ਚ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਵਾਂਗੇ ਤੇ ਨਾਲ ਦੀ ਨਾਲ ਇਹਨੂੰ ਇੱਕ ਹੱਥ ਨਾਲ ਹਿਲਾਉਂਦੇ ਰਹਿਣਾ ਹੈ। ਤੇ ਤੁਸੀਂ ਮੇਰੇ ਇਸੇ ਤਰੀਕੇ ਨਾਲ ਹੀ ਸੂਜੀ ਦਾ ਮਤਲਬ ਕੜਾਹ ਚਾਹੇ ਹਲਵਾ ਬਣਾਉਂਗੇ ਤਾਂ ਬਹੁਤ ਜ਼ਿਆਦਾ ਟੇਸਟੀ ਬਣਦਾ ਤੇ ਬਹੁਤ ਵਧੀਆ ਬਣਦਾ ਏ। ਹੁਣ ਆਪਾਂ ਇਹਨੂੰ ਨਾਲ ਦੀ ਨਾਲ ਹਿਲਾਉਂਦੇ ਰਹਿਣਾ ਹੈ। ਇਲਾਇਚੀਆਂ ਤੁਸੀਂ ਚਾਹੋ ਤਾਂ ਕੱਢ ਵੀ ਸਕਦੇ ਹੋ। ਹੁਣ ਇਹ ਸਾਰਾ ਪਾਣੀ ਹੌਲੀ ਹੌਲੀ ਸੋਕ ਹੋ ਜਾਣਾ ਏ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਕੇਸਰ ਵਾਲਾ ਪਾਣੀ। ਤੇ ਇਹ ਮੈਂ ਥੋੜ੍ਹਾ ਜਿਹਾ ਕੇਸਰ ਦੇ ਧਾਗੇ ਸੀਗੇ ਭਿਉਂ ਕੇ ਰੱਖੇ ਸੀ ਪਹਿਲਾਂ ਪਾਣੀ 'ਚ, ਤੇ ਉਹ ਆਪਾਂ ਥੋੜ੍ਹਾ ਜਿਹਾ ਪਾਣੀ ਪਾਤਾ। ਜੇਕਰ ਤੁਹਾਡੇ ਕੋਲ ਕੇਸਰ ਨਹੀਂ ਹੈਗਾ ਤੁਸੀਂ ਇਹਨੂੰ ਸਕਿੱਪ ਕਰ ਸਕਦੇ ਹੋ। ਜੇ ਤੁਸੀਂ ਇਹਨੂੰ ਹਲਕਾ ਜਿਹਾ ਯੈਲੋ ਕਲਰ ਦੇਣਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਫੂਡ ਕਲਰ ਹੈਗਾ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ, ਨਹੀਂ ਤੁਸੀਂ ਉਹਨੂੰ ਸਕਿੱਪ ਕਰ ਸਕਦੇ ਹੋ। ਤੇ ਹੁਣ ਇਹਦੇ 'ਚ ਮੈਂ ਕਿਸ਼ਮਿਸ਼ ਪਾਤੇ ਨੇ।
ਡਰਾਈ ਫਰੂਟਸ ਤੁਹਾਡੇ ਤੇ ਡਿਪੈਂਡ ਨੇ, ਤੁਸੀਂ ਜਿੰਨੇ ਵੀ ਪਾਣੇ ਨੇ। ਤੇ ਹੁਣ ਆਪਾਂ ਇਹਦੇ 'ਚ ਕਾਜੂ ਤੇ ਬਦਾਮ ਪਾ ਦਾਂਗੇ। ਕਾਜੂ ਬਦਾਮ ਪਾਉਣ ਤੋਂ ਬਾਅਦ ਵੀ ਤੁਸੀਂ ਇਹਨੂੰ ਹਿਲਾਉਂਦੇ ਰਹਿਣਾ ਹੈ। ਤੇ ਓਨਾ ਟਾਈਮ ਤੁਸੀਂ ਹੁਣ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਤੇ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਕਮੈਂਟ ਕਰਨਾ ਬਿਲਕੁਲ ਵੀ ਨਹੀਂ ਭੁੱਲਣਾ ਤੇ ਕਮੈਂਟ 'ਚ ਤੁਸੀਂ ਰੈੱਡ ਹਾਰਟ ਜ਼ਰੂਰ ਦੇਣੇ ਨੇ। ਤੇ ਦੇਖੋ, ਹੁਣ ਆਪਣਾ ਹਲਵਾ ਬਣ ਕੇ ਤਿਆਰ ਹੋ ਗਿਆ ਹੈ। ਲਗਭਗ ਇਹਨਾਂ ਨੂੰ 10 ਮਿੰਟਾਂ ਦੇ ਵਿੱਚ ਆਪਣਾ ਹਲਵਾ ਬਣ ਕੇ ਤਿਆਰ ਹੋ ਗਿਆ ਤੇ ਬਹੁਤ ਹੀ ਜ਼ਿਆਦਾ ਵਧੀਆ ਹਲਵਾ ਬਣਦਾ ਹੈ ਇਸ ਤਰੀਕੇ। ਲਓ ਜੀ, ਆਪਣਾ ਹਲਵਾ ਬਣ ਕੇ ਤਿਆਰ ਹੈ ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।